ਹੈਲੋ ਦੋਸਤੋ, ਮੈਂ ਨਵਜਿੰਦਰ ਸਿੰਘ learndaily ਤੇ ਤੁਹਾਡਾ ਸਵਾਗਤ ਕਰਦਾ ਹਾਂ। ਤਾਂ ਅੱਜ ਦੀ ਕਲਾਸ ਦੇ ਆਪਣੇ ਟੌਪਿਕਸ ਜੋ ਰਹਿਣ ਵਾਲੇ ਨੇ, ਉਹ ਆਪਣੇ ਕੋਲ ਗੋਲਮੇਜ਼ ਕਾਨਫਰੰਸਾਂ, ਖਿਲਾਫਤ ਮੂਵਮੈਂਟ, ਠੀਕ ਹੈ, Government of India Act 1935, Quit India Movement, Cripps Mission, ਠੀਕ ਹੈ। ਤਾਂ ਇਹ ਸਾਰੇ ਟੌਪਿਕਸ ਜਿਹੜੇ ਨੇ ਆਪਣੇ ਅੱਜ ਦੀ ਕਲਾਸ ਦੇ ਵਿੱਚ ਰਹਿਣ ਵਾਲੇ ਨੇ। ਤਾਂ ਆਪਣੀ ਕਲਾਸ ਜਿਹੜੀ ਹੈ ਉਹ ਤੁਹਾਨੂੰ ਪਤਾ ਹੀ ਹੈ ਕਿ ਥਿਊਰੀ ਕਲਾਸਿਸ ਜਿਹੜੀਆਂ ਨੇ ਚੱਲ ਰਹੀਆਂ ਨੇ, ਜਿਸ ਦੀ ਆਪਣੇ ਕੋਲੇ ਅੱਜ ਫੋਰਥ ਕਲਾਸ ਹੈ, ਠੀਕ ਹੈ। ਤੇ ਇਸ ਤੋਂ ਪਹਿਲਾਂ ਆਪਾਂ ਤਿੰਨ ਕਲਾਸਿਸ ਜਿਹੜੀਆਂ ਨੇ ਉਹ ਇੰਡੀਅਨ gk ਦੀਆਂ ਕੰਪਲੀਟ ਕਰ ਚੁੱਕੇ ਹਾਂ ਔਰ ਅੱਜ ਦੀ ਆਪਣੀ ਜਿਹੜੀ ਫੋਰਥ ਕਲਾਸ ਹੈ। ਤਾਂ ਅਗਰ ਤੁਸੀਂ ਹਜੇ ਤੱਕ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ 'ਤੇ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਤਾਂ ਕਰਦੇ ਹਾਂ ਅੱਜ ਦੀ ਕਲਾਸ ਦੀ ਸ਼ੁਰੂਆਤ, ਜਿਸ ਦੇ ਨਾਲ ਹੀ ਆਪਣੀ ਅੱਜ ਦੀ ਕਲਾਸ ਦਾ ਫਰਸਟ ਜੋ ਹੈ ਟੌਪਿਕ ਉਹ ਹੈ ਆਪਣੇ ਕੋਲ ਪਹਿਲੀ ਗੋਲ ਮੇਜ਼ ਕਾਨਫਰੰਸ ਕਦੋਂ ਹੋਈ ਸੀ? 1930 ਦੇ ਵਿੱਚ। ਇਹਨਾਂ ਦੇ ਵਿੱਚ ਇਹ ਪੁਆਇੰਟ ਜਿਹੜਾ ਹੁੰਦਾ ਆਪਣਾ ਮੇਨ ਯਾਦ ਰੱਖਣ ਵਾਲਾ ਹੁੰਦਾ ਇੱਕ ਤਾਂ, ਠੀਕ ਹੈ, ਕਿ ਜਿਹੜੀ ਇਹ ਗੋਲਮੇਜ਼ ਕਾਨਫਰੰਸਾਂ ਸੀਗੀਆਂ ਹੋਈਆਂ ਕਦੋਂ ਕਦੋਂ, ਕਿਉਂਕਿ ਇਹਨਾਂ ਦੇ ਵਿੱਚ ਇਹ ਵੀ ਕੁਐਸਚਨ ਬਣ ਕੇ ਆ ਜਾਂਦਾ ਹੁੰਦਾ ਕਿ ਪਹਿਲੀ ਗੋਲਮੇਜ਼ ਕਾਨਫਰੰਸ ਕਦੋਂ ਹੋਈ ਸੀ, ਦੂਸਰੀ ਕਦੋਂ ਹੋਈ ਸੀ, ਤੀਸਰੀ ਕਦੋਂ ਹੋਈ ਸੀ, ਠੀਕ ਹੈ। ਤਾਂ ਇਸ ਤਰੀਕੇ ਨਾਲ ਵੀ ਕੁਐਸਚਨ ਬਣ ਕੇ ਆ ਜਾਂਦੇ ਆ। ਤਾਂ ਆਪਣੇ ਕੋਲ ਫਰਸਟ ਗੋਲਮੇਜ਼ ਕਾਨਫਰੰਸ ਜਿਹੜੀ ਹੋਈ ਸੀ ਉਹ 1930 ਦੇ ਵਿੱਚ ਹੋਈ ਸੀ, ਸੈਕਿੰਡ ਜਿਹੜੀ ਹੋਈ ਸੀ 1931 ਦੇ ਵਿੱਚ ਹੋਈ ਸੀ ਔਰ ਥਰਡ ਜਿਹੜੀ ਹੋਈ ਸੀ ਉਹ 1932 ਦੇ ਵਿੱਚ ਹੋਈ ਸੀ, ਠੀਕ ਹੈ। ਤਾਂ ਇਹਨਾਂ ਨੂੰ ਆਪਾਂ ਸੀਰੀਜ਼ ਵਾਈਜ਼ ਕਰਦੇ ਹਾਂ ਵੀ ਕਿਵੇਂ ਆਪਣੇ ਕੋਲ ਕਿਵੇਂ ਕਿਵੇਂ ਇਹ ਚੱਲੀਆਂ। ਤਾਂ ਪਹਿਲੀ ਗੋਲਮੇਜ਼ ਕਾਨਫਰੰਸ ਜਿਹੜੀ ਸੀਗੀ ਇਹ ਲੰਡਨ ਦੇ ਵਿੱਚ ਹੋਈ, ਠੀਕ ਹੈ। ਪਹਿਲੀ ਗੋਲਮੇਜ਼ ਕਾਨਫਰੰਸ ਜਿਹੜੀ ਸੀਗੀ ਇਹ ਲੰਡਨ ਦੇ ਵਿੱਚ ਹੋਈ। ਤਾਂ ਇਸ ਦੇ ਸਮੇਂ 'ਤੇ ਜਿਹੜਾ ਬ੍ਰਿਟੇਨ ਦਾ ਪ੍ਰਧਾਨ ਮੰਤਰੀ ਸੀ ਉਹ ਕੌਣ ਸੀ? ਰਾਮਸੇ ਮੈਕਡੋਨਲਡ, ਠੀਕ ਹੈ, ਰਾਮਸੇ ਮੈਕਡੋਨਲਡ। ਤਾਂ ਉਹ ਜਿਹੜਾ ਸੀਗਾ ਉਹ ਉਸ ਸਮੇਂ ਦਾ ਬ੍ਰਿਟੇਨ ਦਾ ਪ੍ਰਧਾਨ ਮੰਤਰੀ ਸੀ। ਅਤੇ ਇੰਡੀਆ ਵਿੱਚੋਂ ਜਿਹੜਾ ਸੀਗਾ ਪਹਿਲੀ ਗੋਲਮੇਜ਼ ਕਾਨਫਰੰਸ ਦੇ ਵਿੱਚ ਇਸ ਗੋਲਮੇਜ਼ ਕਾਨਫਰੰਸ ਨੂੰ ਅਟੈਂਡ ਕਰਨ ਲਈ ਕੌਣ ਗਏ ਸੀ? ਤਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਜਿਹੜੇ ਸੀਗੇ ਪਹਿਲੀ ਗੋਲਮੇਜ਼ ਕਾਨਫਰੰਸ ਨੂੰ ਅਟੈਂਡ ਕਰਨ ਦੇ ਲਈ ਲੰਡਨ ਗਏ ਸਨ, ਠੀਕ ਹੈ। ਤਾਂ ਇਹਦੇ ਵਿੱਚ ਇਹ ਵੀ ਇੱਕ ਪੁਆਇੰਟ ਹੈਗਾ ਆਪਣੇ ਕੋਲ ਮੇਨ ਕਿ ਕਿਸ ਦੇ ਦੁਆਰਾ ਤਿੰਨੋਂ ਗੋਲਮੇਜ਼ ਕਾਨਫਰੰਸਾਂ ਜਿਹੜੀਆਂ ਸੀਗੀਆਂ ਉਹ ਅਟੈਂਡ ਕੀਤੀਆਂ ਗਈਆਂ ਸੀ। ਤਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਜਿਹੜੇ ਸੀਗੇ ਇਹਨਾਂ ਦੁਆਰਾ ਤਿੰਨੋਂ ਮੀਟਿੰਗਸ ਦੇ ਵਿੱਚ ਜਿਹੜਾ ਸੀ ਉਹ ਗਏ ਸੀ ਇਹ, ਔਰ ਤਿੰਨੋਂ ਮੀਟਿੰਗਸ ਜਿਹੜੀਆਂ ਸੀਗੀਆਂ ਇਹਨਾਂ ਦੁਆਰਾ ਅਟੈਂਡ ਕੀਤੀਆਂ ਗਈਆਂ ਸੀ। ਦੂਸਰੀ ਗੋਲਮੇਜ਼ ਕਾਨਫਰੰਸ ਦੀ ਗੱਲ ਕਰੀਏ ਤਾਂ ਦੂਸਰੀ ਗੋਲਮੇਜ਼ ਕਾਨਫਰੰਸ ਜਿਹੜੀ ਸੀਗੀ ਇਹ 5 ਮਾਰਚ 1931 ਦੇ ਵਿੱਚ ਹੋਈ ਸੀ। ਅਗਰ ਐਗਜ਼ੈਕਟ ਡੇਟ ਦੀ ਗੱਲ ਕਰੀਏ, ਠੀਕ ਹੈ, 5 ਮਾਰਚ 1931 ਦੇ ਵਿੱਚ ਹੋਈ ਸੀ, ਜਿਸ ਦੇ ਵਿੱਚ ਜਿਹੜਾ ਸੀਗਾ ਇਸ ਸਮੇਂ ਦਾ ਇਹਨਾਂ ਦਾ ਵੋਇਸਰੋਏ, ਠੀਕ ਹੈ, ਇਸ ਜਿਹੜੀ ਜਦੋਂ ਇਹ ਕਾਨਫਰੰਸ ਹੋਈ ਸੀ 1931 ਦੇ ਵਿੱਚ ਤਾਂ ਉਸ ਸਮੇਂ ਜਿਹੜਾ ਵੋਇਸਰੋਏ ਸੀ ਉਹ ਕੌਣ ਸੀਗਾ ਜੀ? ਵਿਲਿੰਗਸਟਨ, ਠੀਕ ਹੈ। ਤਾਂ ਵਿਲਿੰਗਸਟਨ ਜਿਹੜਾ ਸੀਗਾ ਉਸ ਟਾਈਮ 'ਤੇ ਜਿਹੜਾ ਸੀਗਾ ਅੰਗਰੇਜ਼ਾਂ ਦਾ ਜਿਹੜਾ ਸੀ ਉਹ ਵੋਇਸਰੋਏ ਸੀਗਾ, ਠੀਕ ਹੈ। ਤਾਂ ਇਹ ਕਾਨਫਰੰਸ ਕਾਹਦੇ ਲਈ ਹੋਈ ਸੀ? ਤਾਂ ਇਹ ਕਾਨਫਰੰਸ ਦਾ ਜਿਹੜਾ ਮੁੱਦਾ ਸੀਗਾ ਕੀਤੀ ਗਈ ਸੀ ਅਬੋਲਿਸ਼ ਸਾਲਟ ਲਾਅ, ਠੀਕ ਆ। ਤਾਂ ਜਿਹੜਾ ਸਾਲਟ ਦੇ ਉੱਪਰ ਟੈਕਸ ਲਗਾਇਆ ਜਾ ਰਿਹਾ ਸੀ, ਸਾਲਟ ਦੇ ਉੱਪਰ ਟੈਕਸ ਲਗਾਇਆ ਜਾ ਰਿਹਾ ਸੀ, ਉਸ ਟੈਕਸ ਨੂੰ ਅਬੋਲਿਸ਼ ਕਰਨ ਦੇ ਲਈ, ਹਟਾਉਣ ਦੇ ਲਈ ਜਿਹੜੀ ਸੀਗੀ ਇਹ ਮੀਟਿੰਗ ਜਿਹੜੀ ਸੀ ਕੀਤੀ ਗਈ ਸੀ, ਇਹ ਕਾਨਫਰੰਸ ਰੱਖੀ ਗਈ ਸੀਗੀ, ਠੀਕ ਹੈ। ਤਾਂ ਇਹਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਤਾਂ ਜਿਹੜੇ ਸੀ ਗਏ ਗਏ ਸੀ, ਬਟ ਇਹਨਾਂ ਦੇ ਨਾਲ ਇਸ ਮੀਟਿੰਗ ਦੇ ਵਿੱਚ ਗਾਂਧੀ ਜੀ ਵੀ ਜਿਹੜੇ ਸੀਗੇ ਉਹ ਮੀਟਿੰਗ ਨੂੰ ਅਟੈਂਡ ਕਰਨ ਦੇ ਲਈ ਗਏ ਸੀ। ਕਿੱਥੇ? ਲੰਡਨ, ਕਿਉਂਕਿ ਇਹ ਤਿੰਨੋਂ ਮੀਟਿੰਗਸ ਕਿੱਥੇ ਹੋਈਆਂ ਸੀ? ਲੰਡਨ ਦੇ ਵਿੱਚ ਹੀ ਹੋਈਆਂ ਸੀ।
ਫਿਰ ਗੱਲ ਆਉਂਦੀ ਹੈ ਆਪਣੇ ਕੋਲ ਥਰਡ ਗੋਲ ਮੇਜ਼ conference ਦੀ। ਤਾਂ ਥਰਡ ਗੋਲ ਮੇਜ਼ conference ਜਿਹੜੀ ਸੀ ਕਦੋਂ ਹੋਈ? ਆਪਾਂ ਜਿਵੇਂ ਗੱਲ ਕੀਤੀ ਕਿ 1932 ਦੇ ਵਿੱਚ ਥਰਡ ਮੇਜ਼ ਗੋਲ ਜਿਹੜੀ ਹੁੰਦੀ ਹੈ, ਤੀਸਰੀ ਗੋਲ ਮੇਜ਼ conference ਹੁੰਦੀ ਹੈ, ਠੀਕ ਹੈ। ਤਾਂ ਇਹਦੇ ਵਿੱਚ ਕੀ ਸੀਗਾ, ਇਹ ਕਾਹਦੇ ਲਈ ਜਿਹੜੀ conference ਬਿਠਾਈ ਗਈ ਸੀ? ਤਾਂ ਇਹਦੇ ਵਿੱਚ ਜਿਹੜਾ ਪੂਨਾ ਪੈਕਟ ਸੀਗਾ, ਠੀਕ ਹੈ, ਜਿਹੜਾ ਪੂਨਾ ਪੈਕਟ ਸੀਗਾ ਉਸ ਨੂੰ ਜਿਹੜਾ ਸੀਗਾ ਉਹ ਪਾਸ ਕੀਤਾ ਗਿਆ ਸੀ, ਠੀਕ ਹੈ। ਪੂਨਾ ਪੈਕਟ ਜਿਹੜਾ ਸੀਗਾ ਪਾਸ ਕੀਤਾ ਗਿਆ ਸੀ। ਆਪਾਂ ਨੂੰ ਪਤਾ ਕਿ ਪੂਨਾ ਪੈਕਟ ਬਣਿਆ ਕਿੱਥੇ ਸੀ? ਪੂਨਾ ਦੇ ਵਿੱਚ। ਬਟ ਉਹਨੂੰ ਪਾਸ ਕਦੋਂ ਕੀਤਾ ਗਿਆ ਸੀ? ਉਹ ਤੀਸਰੀ ਗੋਲਮੇਜ਼ conference ਦੇ ਵਿੱਚ ਕੀਤਾ ਗਿਆ ਸੀਗਾ। ਤਾਂ ਇਹ conference ਕਿੱਥੇ ਹੋਈ ਸੀ? ਤਾਂ ਇਹ conference ਤਾਂ ਲੰਡਨ ਦੇ ਵਿੱਚ ਹੀ ਹੋਈ ਸੀ। ਇਹ ਬਿੱਲ ਜਿਹੜਾ ਪੂਨਾ ਦੇ ਵਿੱਚੋਂ ਪਾਸ ਕਰਕੇ ਉੱਥੇ ਲਿਜਾਇਆ ਗਿਆ ਔਰ ਬਾਅਦ ਵਿੱਚ ਉੱਥੇ ਜਿਹੜਾ ਸੀ ਇਹ ਪਾਸ ਕੀਤਾ ਗਿਆ ਸੀ, ਠੀਕ ਹੈ। ਕਦੋਂ ਪਾਸ ਹੋਇਆ ਸੀ? 1932 ਦੇ ਵਿੱਚ। ਬਟ ਐਗਜ਼ੈਕਟ ਡੇਟ ਦੀ ਗੱਲ ਕਰੀਏ ਤਾਂ ਆਪਣੇ ਕੋਲ ਆਉਂਦੀ ਹੈ 24 ਸਤੰਬਰ 1932 ਦੇ ਵਿੱਚ ਜਿਹੜਾ ਸੀਗਾ ਪੂਨਾ ਪੈਕਟ ਸਾਈਨ ਹੋਇਆ ਸੀ, ਜਾਂ ਆਪਾਂ ਗੱਲ ਕਰੀਏ ਕਿ ਤੀਜੀ ਗੋਲ ਮੇਜ਼ conference ਦੇ ਵਿੱਚ ਪਾਸ ਹੋਇਆ ਸੀ। ਤਾਂ ਇਸ ਸਮੇਂ 'ਤੇ ਵੀ ਜਿਹੜਾ ਸੀਗਾ ਵਾਇਸਰਾਏ ਕੌਣ ਸੀ? ਵਿਲਿੰਗਸਟਨ ਹੀ ਸੀਗਾ, ਠੀਕ ਹੈ। ਇਸ ਸਮੇਂ 'ਤੇ ਵੀ ਜਿਹੜਾ ਵਾਇਸਰਾਏ ਸੀ ਅੰਗਰੇਜ਼ਾਂ ਦਾ ਕੌਣ ਸੀਗਾ? ਵਿਲਿੰਗਸਟਨ ਹੀ ਸੀ, ਠੀਕ ਹੈ। ਤਾਂ ਅਗਰ ਗੱਲ ਕਰੀਏ, ਜਿਵੇਂ ਆਪਾਂ ਪਿੱਛੇ ਉਹ ਦੇਖਿਆ ਨਹੀਂ ਸੀਗਾ ਕਿ ਫਸਟ ਗੋਲਮੇਜ਼ conference ਜਿਹੜੀ ਹੋਈ ਸੀ ਆਪਣੇ ਕੋਲ, ਉਹਦਾ ਮੁੱਦਾ ਕੀ ਸੀ? ਤਾਂ ਫਸਟ ਗੋਲਮੇਜ਼ conference ਜਿਹੜੀ ਸੀਗੀ, ਇਹਦੇ ਮੁੱਦੇ ਦੇ ਵਿੱਚ ਬੋਲਿਆ ਗਿਆ ਸੀ ਜੀ ਫੰਡਾਮੈਂਟਲ ਰਾਈਟਸ, ਠੀਕ ਹੈ। ਤਾਂ ਇਸ ਗੋਲਮੇਜ਼ conference ਦੇ ਵਿੱਚ ਫੰਡਾਮੈਂਟਲ ਰਾਈਟਸ ਦੀ ਜਿਹੜੀ ਸੀਗੀ ਉਹ ਡਿਮਾਂਡ ਕੀਤੀ ਗਈ ਸੀ। ਦੂਸਰੀ ਗੋਲਮੇਜ਼ conference ਦੇ ਵਿੱਚ ਆਪਾਂ ਦੇਖਿਆ ਕਿ ਸਾਲਟ ਲਾਅ ਨੂੰ ਜਿਹੜਾ ਸੀਗਾ ਖਤਮ ਕੀਤਾ ਗਿਆ ਸੀ, ਔਰ ਤੀਸਰੀ ਗੋਲਮੇਜ਼ conference ਦੇ ਵਿੱਚ ਆਪਾਂ ਦੇਖਿਆ ਕਿ ਪੂਨਾ ਪੈਕਟ ਜਿਹੜਾ ਸੀਗਾ ਉਹ ਮਨਜ਼ੂਰ ਹੋਇਆ ਸੀ ਜਾਂ ਸਾਈਨ ਹੋਇਆ ਸੀ, ਠੀਕ ਹੈ। ਨੈਕਸਟ ਜੋ ਹੈ ਆਪਣੇ ਕੋਲ ਟੌਪਿਕ, ਉਹ ਹੈ ਆਪਣੇ ਕੋਲ ਖਿਲਾਫਤ ਮੂਵਮੈਂਟ। ਤਾਂ ਖਿਲਾਫਤ ਮੂਵਮੈਂਟ ਜਿਹੜੀ ਸੀਗੀ ਇਹ ਕਦੋਂ ਹੋਈ ਸੀ? ਇਹ 1914 ਤੋਂ ਲੈ ਕੇ 1918 ਤੱਕ ਚੱਲੀ, ਠੀਕ ਹੈ। ਖਿਲਾਫਤ ਮੂਵਮੈਂਟ ਜਿਹੜੀ ਸੀਗੀ 1914 ਤੋਂ ਲੈ ਕੇ 1918 ਤੱਕ ਚੱਲੀ। ਤਾਂ ਇਸਦੇ ਲੀਡਰਸ ਕੌਣ ਸਨ? ਖਿਲਾਫਤ ਮੂਵਮੈਂਟ ਦੇ ਲੀਡਰ ਸਨ ਜੀ, ਇੱਕ ਤਾਂ ਆਪਣੇ ਕੋਲ ਸੀਗੇ ਮੁਹੰਮਦ ਅਲੀ ਜੀ, ਠੀਕ ਹੈ, ਔਰ ਦੂਸਰੇ ਸੀਗੇ ਸ਼ੌਕਤ ਅਲੀ ਜੀ, ਠੀਕ ਹੈ। ਫਸਟ ਸੀਗੇ ਆਪਣੇ ਕੋਲ ਮੁਹੰਮਦ ਅਲੀ ਜੀ ਔਰ ਸੈਕਿੰਡ ਸੀਗੇ ਆਪਣੇ ਕੋਲ ਸ਼ੌਕਤ ਅਲੀ ਜੀ। ਤਾਂ ਇਹ ਦੋਨੋਂ ਕੀ ਸਨ? ਇਹਨਾਂ ਦੋਵਾਂ ਨੂੰ, ਇਹ ਦੋਨੋਂ ਕੀ ਸਨ? ਮੁਹੰਮਦ ਅਲੀ ਐਂਡ ਸ਼ੌਕਤ ਅਲੀ। ਤੇ ਇਹਨਾਂ ਨੂੰ ਆਪਾਂ ਅਲੀ ਬ੍ਰਦਰਸ ਦੇ ਨਾਮ ਨਾਲ ਵੀ ਜਾਣਦੇ ਹਾਂ, ਠੀਕ ਹੈ। ਕਿਤੇ ਕਿਤੇ ਆਪਣੇ ਕੋਲ ਐਵੇਂ ਵੀ ਲਿਖਿਆ ਜਾਂਦਾ ਕਿ ਖਿਲਾਫਤ ਮੂਵਮੈਂਟ ਦੇ ਜਿਹੜੇ ਸਨ ਉਹ ਲੀਡਰ ਕੌਣ ਸਨ, ਤਾਂ ਉੱਥੇ ਆਪਣੇ ਕੋਲ ਇਹ ਦੋਨੋਂ ਨਾਮ ਨਹੀਂ ਕਈ ਵਾਰ ਦੇਖਣ ਨੂੰ ਮਿਲਦੇ, ਕਈ ਵਾਰ ਜਸਟ ਇੰਨਾ ਲਿਖਿਆ ਹੁੰਦਾ ਕਿ ਅਲੀ ਬ੍ਰਦਰਸ, ਠੀਕ ਹੈ। ਤਾਂ ਖਿਲਾਫਤ ਮੂਵਮੈਂਟ ਦੇ ਲੀਡਰ ਸਨ ਉਹ ਕੌਣ ਸਨ? ਅਲੀ ਬ੍ਰਦਰਸ। ਤਾਂ ਉਹਨਾਂ ਦੇ ਨਾਮ ਕੀ ਸੀਗੇ ਅਲੀ ਬ੍ਰਦਰਸ ਦੇ? ਦੋਨੋਂ ਬ੍ਰਦਰ ਸਨ ਮੁਹੰਮਦ ਅਲੀ ਤੇ ਸ਼ੌਕਤ ਅਲੀ, ਠੀਕ ਹੈ। ਤਾਂ ਇਹ ਉਹਨਾਂ ਦੇ ਨਾਮ ਰਹਿਣਗੇ। ਨੈਕਸਟ ਅਗਰ ਆਪਾਂ ਗੱਲ ਕਰੀਏ ਤਾਂ ਹੈ ਆਪਣੇ ਕੋਲ ਗੌਰਮੈਂਟ ਆਫ ਇੰਡੀਆ ਐਕਟ 1935। ਤਾਂ ਜਿਵੇਂ ਆਪਾਂ ਪਿਛਲੀ ਕਲਾਸ ਦੇ ਵਿੱਚ ਪੜ੍ਹ ਕੇ ਆਏ ਸੀ ਗੌਰਮੈਂਟ ਆਫ ਇੰਡੀਆ ਐਕਟ 1919, ਠੀਕ ਹੈ, ਤਾਂ ਉਸੇ ਤਰੀਕੇ ਨਾਲ ਆਪਣੇ ਕੋਲ ਇਹ ਐਕਟ ਜਿਹੜਾ ਹੈ 1935 ਦੇ ਵਿੱਚ ਆਉਂਦਾ ਹੈ, ਗੌਰਮੈਂਟ ਆਫ ਇੰਡੀਆ ਐਕਟ 1935। ਤਾਂ ਗੌਰਮੈਂਟ ਆਫ ਇੰਡੀਆ ਐਕਟ 1935 ਦੇ ਵਿੱਚ ਕੀ ਹੁੰਦਾ ਜੀ? ਬਲੂ ਪ੍ਰਿੰਟ ਜਿਹੜਾ ਹੁੰਦਾ ਆਫ ਕਨਸਟੀਟਿਊਸ਼ਨ। ਤਾਂ 1935 ਦੇ ਵਿੱਚ ਇੰਡੀਅਨ ਕਨਸਟੀਟਿਊਸ਼ਨ ਦਾ ਬਲੂ ਪ੍ਰਿੰਟ ਜਿਹੜਾ ਹੁੰਦਾ, ਠੀਕ ਹੈ, ਬਲੂ ਪ੍ਰਿੰਟ ਜਿਹੜਾ ਹੁੰਦਾ ਉਹ ਸਾਈਨ ਹੁੰਦਾ, ਠੀਕ ਹੈ। ਗੌਰਮੈਂਟ ਆਫ ਇੰਡੀਆ ਐਕਟ 1935 ਦੇ ਤਹਿਤ ਇੰਡੀਅਨ ਨੈਸ਼ਨਲ ਕਾਂਗਰਸ ਜਿਹੜਾ ਆਪਣੀ ਹੈ, ਸੌਰੀ, ਇੰਡੀਅਨ ਨੈਸ਼ਨਲ ਕਾਂਗਰਸ ਬੋਲ ਗਿਆ, ਇੰਡੀਅਨ ਕਨਸਟੀਟਿਊਸ਼ਨ, ਠੀਕ ਹੈ, ਇੰਡੀਅਨ ਕਨਸਟੀਟਿਊਸ਼ਨ ਦਾ ਜਿਹੜਾ ਬਲੂ ਪ੍ਰਿੰਟ ਹੁੰਦਾ ਉਹ ਸਾਈਨ ਹੁੰਦਾ ਹੈ 1935 ਦੇ ਵਿੱਚ ਜਿਹੜਾ ਹੈ ਗਵਰਨਮੈਂਟ ਆਫ ਇੰਡੀਆ ਐਕਟ ਦੇ ਤਹਿਤ, ਠੀਕ ਹੈ। ਤਾਂ ਜਿਹੜਾ ਇੱਕ ਹੁੰਦਾ ਡਾਇਰਕੀ ਸਿਸਟਮ, ਡਾਇਰਕੀ ਸਿਸਟਮ ਜਿਹੜਾ ਹੁੰਦਾ ਉਸ ਨੂੰ ਖਤਮ ਕੀਤਾ ਜਾਂਦਾ ਹੈ ਗਵਰਨਮੈਂਟ ਆਫ ਇੰਡੀਆ ਐਕਟ 1935 ਦੇ ਤਹਿਤ, ਠੀਕ ਹੈ। Then ਇੱਕ ਹੋਰ ਸੀਗਾ ਆਪਣੇ ਕੋਲ ਇੰਡੀਅਨ ਕੌਂਸਲ ਐਕਟ, ਠੀਕ ਹੈ। ਤਾਂ ਇੰਡੀਅਨ ਕੌਂਸਲ ਐਕਟ ਨੂੰ ਵੀ ਜਿਹੜਾ ਹੈ 1935 ਵਾਲੇ ਗਵਰਨਮੈਂਟ ਆਫ ਇੰਡੀਆ ਐਕਟ ਦੇ ਤਹਿਤ ਖਤਮ ਕੀਤਾ ਜਾਂਦਾ ਹੈ, ਠੀਕ ਹੈ। ਨੈਕਸਟ ਟੋਪਿਕ ਦੀ ਅਗਰ ਆਪਾਂ ਗੱਲ ਕਰੀਏ ਤਾਂ ਉਸ ਤੋਂ ਪਹਿਲਾਂ ਜਿਹੜਾ ਹੈ ਆਪਣੇ ਕੋਲ ਇੱਕ ਟੋਪਿਕ ਹੋਰ ਆਉਂਦਾ ਹੈ ਕਿ 1940 ਦੇ ਵਿੱਚ ਪਾਕਿਸਤਾਨ ਦੀ ਮੰਗ ਕੀਤੀ ਗਈ ਸੀ, ਠੀਕ ਹੈ। 1940 ਦੇ ਵਿੱਚ ਪਾਕਿਸਤਾਨ ਦੀ ਮੰਗ ਕੀਤੀ ਗਈ ਸੀ 1940 ਦੇ ਵਿੱਚ, ਠੀਕ ਹੈ, ਜਿਹਨੂੰ ਕਿ ਆਪਾਂ ਪਾਕਿਸਤਾਨ ਜਿਹੜਾ ਹੈ ਰਿਸੋਲਿਊਸ਼ਨ ਦੇ ਨਾਮ ਨਾਲ ਵੀ ਜਾਣਦੇ ਹਾਂ। ਤਾਂ ਉਹ ਆਪਣਾ ਟੋਪਿਕ ਜਿਹੜਾ ਸੀ ਪਿੱਛੇ ਰਹਿ ਗਿਆ, ਠੀਕ ਹੈ। ਇਹ ਵਾਲਾ ਹੈ ਆਪਣੇ ਕੋਲ ਪਾਕਿਸਤਾਨ ਰਿਸੋਲਿਊਸ਼ਨ 1940, ਠੀਕ ਹੈ। ਰਿਸੋਲਿਊਸ਼ਨ ਦਾ ਮਤਲਬ ਕਿ ਪਾਕਿਸਤਾਨ ਦੀ ਮੰਗ ਕੀਤੀ ਗਈ ਸੀ ਕਦੋਂ? 1940 ਦੇ ਵਿੱਚ। ਅਗਰ ਐਗਜ਼ੈਕਟ ਡੇਟ ਦੀ ਗੱਲ ਕਰੀਏ ਤਾਂ 23 ਮਾਰਚ 1940 ਦੇ ਵਿੱਚ ਜਿਹੜੀ ਸੀ ਪਾਕਿਸਤਾਨ ਦੀ ਮੰਗ ਕੀਤੀ ਗਈ ਸੀ। ਕਿਹਦੇ ਦੁਆਰਾ ਕੀਤੀ ਗਈ ਸੀ? ਤਾਂ ਇਹ ਕੀਤੀ ਗਈ ਸੀ ਜੀ ਮੁਹੰਮਦ ਅਲੀ ਜਿੰਨਾ ਦੁਆਰਾ, ਠੀਕ ਹੈ। ਤਾਂ ਇਹ ਮੰਗ ਜਿਹੜੀ ਸੀਗੀ ਮੁਹੰਮਦ ਅਲੀ ਜਿੰਨਾ ਦੁਆਰਾ ਕੀਤੀ ਗਈ ਸੀ ਪਾਕਿਸਤਾਨ ਦੀ ਅਲੱਗ ਤੋਂ ਮੰਗ, ਯਾਨੀ ਕਿ ਇਸ ਨੇ ਟੂ ਨੇਸ਼ਨ ਥਿਊਰੀ ਜਿਹੜੀ ਸੀ ਉਹ ਦਿੱਤੀ ਸੀ, ਠੀਕ ਹੈ। ਤਾਂ ਮੁਹੰਮਦ ਅਲੀ ਜਿੰਨਾ ਦੁਆਰਾ ਜਿਹੜੀ ਸੀ two nation theory, two nation theory ਮਤਲਬ ਕਿ ਜਿਹੜਾ ਹੈ ਪਾਕਿਸਤਾਨ ਅਤੇ ਭਾਰਤ ਨੂੰ ਅਲੱਗ ਕਰਕੇ ਦੋ ਨੇਸ਼ਨਸ ਜਿਹੜੇ ਨੇ, ਦੋ ਅਲੱਗ-ਅਲੱਗ ਜਿਹੜੇ ਰਾਜ ਆਪਣੇ ਕੋਲ ਦੇਸ਼ ਨੇ ਉਹ ਬਣਾਏ ਜਾਣ, ਤਾਂ ਟੂ ਨੇਸ਼ਨ ਥਿਊਰੀ ਦਿੱਤੀ ਸੀ, ਠੀਕ ਹੈ, ਤੇ ਪਾਕਿਸਤਾਨ ਦੀ ਅਲੱਗ ਤੋਂ ਮੰਗ ਕੀਤੀ ਸੀ। ਨੈਕਸਟ ਆਪਾਂ ਗੱਲ ਕਰੀਏ ਤਾਂ ਆਪਣੇ ਕੋਲ ਟੌਪਿਕ ਆਉਂਦਾ ਇੰਡੀਵਿਜੂਅਲ ਸੱਤਿਆਗ੍ਰਹਿ। ਤਾਂ ਇੰਡੀਵਿਜੂਅਲ ਸੱਤਿਆਗ੍ਰਹਿ ਜਿਹੜਾ ਸੀਗਾ ਇਹ ਆਪਣੇ ਕੋਲ 1940 ਤੋਂ ਲੈ ਕੇ 1941 ਤੱਕ ਚੱਲਿਆ, ਠੀਕ ਹੈ। 1940 ਤੋਂ ਲੈ ਕੇ 1941 ਤੱਕ ਚੱਲਿਆ। ਤਾਂ ਇਹ ਸਟਾਰਟ ਕਿੱਥੋਂ ਹੋਇਆ ਸੀ ਇਹ? ਠੀਕ ਹੈ, ਅਗਰ ਸਟਾਰਟ ਦੀ ਗੱਲ ਕਰੀਏ ਤਾਂ ਸਟਾਰਟ ਇਹ ਹੋਇਆ ਸੀ ਆਪਣੇ ਕੋਲ ਮਹਾਰਾਸ਼ਟਰ ਦੇ ਵਿੱਚੋਂ, ਠੀਕ ਹੈ। ਇੰਡੀਵਿਜੂਅਲ ਸੱਤਿਆਗ੍ਰਹਿ ਸਟਾਰਟ ਕਿੱਥੋਂ ਹੋਇਆ ਸੀ? ਮਹਾਰਾਸ਼ਟਰ ਦੇ ਵਿੱਚੋਂ। ਕਦੋਂ ਹੋਇਆ ਸੀ? 1940 ਤੋਂ ਲੈ ਕੇ 1941 ਤੱਕ ਇਹ ਚੱਲਿਆ, ਠੀਕ ਹੈ। ਫਸਟ ਪਰਸਨ ਕੌਣ ਸੀ ਇਸ ਨੂੰ ਸਟਾਰਟ ਕਰਨ ਵਾਲਾ? ਮਤਲਬ ਕਿ ਜਦੋਂ ਇਹਦੇ ਵਿੱਚ ਜਦੋਂ ਇਹ ਸਟਾਰਟ ਕੀਤਾ ਗਿਆ ਤਾਂ ਫਸਟ ਪਰਸਨ ਸੀਗਾ ਜੀ ਆਪਣੇ ਕੋਲ ਵਿਨੋਬਾ ਭਾਵੇ, ਠੀਕ ਹੈ, ਜਿਨ੍ਹਾਂ ਨੂੰ ਮੈਗਸੈਸੇ ਅਵਾਰਡ ਵੀ ਜਿਹੜਾ ਹੈ ਉਹ ਮਿਲਿਆ ਹੋਇਆ ਹੈ, ਠੀਕ ਹੈ। ਫਸਟ ਪਰਸਨ ਸੀਗੇ ਆਪਣੇ ਕੋਲ ਵਿਨੋਬਾ ਭਾਵੇ, ਜਿਨ੍ਹਾਂ ਨੂੰ ਮੈਗਸੈਸੇ ਅਵਾਰਡ ਵੀ ਜਿਹੜਾ ਮਿਲਿਆ ਹੋਇਆ ਹੈ ਔਰ ਇਹ ਭਾਰਤ ਦੇ ਪਹਿਲੇ ਇਹੋ ਜਿਹੇ ਪਰਸਨ ਹਨ ਜਿਨ੍ਹਾਂ ਨੂੰ ਮੈਗਸੈਸੇ ਅਵਾਰਡ ਮਿਲਿਆ ਹੋਇਆ ਹੈ, ਠੀਕ ਹੈ। ਸੈਕਿੰਡ ਪਰਸਨ ਦੀ ਗੱਲ ਕਰੀਏ ਤਾਂ ਉਹ ਸੀਗੇ ਆਪਣੇ ਕੋਲ ਜਵਾਹਰ ਲਾਲ ਨਹਿਰੂ ਜੀ ਔਰ ਅਗਰ ਥਰਡ ਪਰਸਨ ਦੀ ਗੱਲ ਕਰੀਏ ਤਾਂ ਉਹ ਸੀਗੇ ਆਪਣੇ ਕੋਲ ਬ੍ਰਹਮ ਦੱਤ, ਠੀਕ ਹੈ। ਤਾਂ ਬ੍ਰਹਮ ਦੱਤ, ਤਾਂ ਇਹ ਤਿੰਨੋਂ ਪਰਸਨ ਜਿਹੜੇ ਸੀਗੇ ਇਹ ਇੰਡੀਵਿਜੂਅਲ ਸੱਤਿਆਗ੍ਰਹਿ ਜਿਹੜੇ ਸੀਗੇ ਇਹਦੇ ਪਰਸਨ ਸੀਗੇ, ਠੀਕ ਹੈ, ਇਹਨਾਂ ਦੁਆਰਾ ਇਹ ਸ਼ੁਰੂ ਕੀਤਾ ਗਿਆ ਸੀ।
ਨੈਕਸਟ ਟੌਪਿਕ ਦੀ ਅਗਰ ਗੱਲ ਕਰੀਏ ਤਾਂ ਉਹ ਹੈ ਆਪਣੇ ਕੋਲ ਕ੍ਰਿਪਸ ਮਿਸ਼ਨ। ਤਾਂ ਕ੍ਰਿਪਸ ਮਿਸ਼ਨ ਜਿਹੜਾ ਸੀਗਾ, ਇਹ ਕਦੋਂ ਆਇਆ ਸੀ? ਕ੍ਰਿਪਸ ਮਿਸ਼ਨ ਜਿਹੜਾ ਸੀਗਾ, 1942 ਦੇ ਵਿੱਚ ਇਸ ਨੂੰ ਸ਼ੁਰੂ ਕੀਤਾ ਗਿਆ, ਠੀਕ ਹੈ। ਤੇ ਕਿਹਦੇ ਦੁਆਰਾ ਸ਼ੁਰੂ ਕੀਤਾ ਗਿਆ ਸੀ? ਬਾਏ ਸਟੈਮਫੋਰਡ ਕ੍ਰਿਪਸ, ਠੀਕ ਹੈ। ਕ੍ਰਿਪਸ ਮਿਸ਼ਨ ਸੀ ਔਰ ਇਸੇ ਦੇ ਨਾਮ ਤੇ ਹੀ ਇਸ ਮਿਸ਼ਨ ਦਾ ਨਾਮ ਰੱਖਿਆ ਗਿਆ। ਕਿਹਦੇ ਦੁਆਰਾ ਸ਼ੁਰੂ ਕੀਤਾ ਗਿਆ ਸੀ? ਸਟੈਮਫੋਰਡ ਕ੍ਰਿਪਸ ਦੁਆਰਾ ਸ਼ੁਰੂ ਕੀਤਾ ਗਿਆ ਸੀ। ਕ੍ਰਿਪਸ ਮਿਸ਼ਨ ਪਲਾਨ ਕਦੋਂ ਕੀਤਾ ਗਿਆ ਸੀ? 1942 ਦੇ ਵਿੱਚ। ਤਾਂ ਇਸ ਪਲਾਨ ਨੂੰ ਗਾਂਧੀ ਜੀ ਨੇ ਪੋਸਟ ਡੇਟਡ ਚੈੱਕ ਵੀ ਕਿਹਾ ਸੀ, ਠੀਕ ਹੈ। ਇਸ ਮਿਸ਼ਨ ਨੂੰ ਜਿਹੜਾ ਸੀਗਾ, ਠੀਕ ਹੈ, ਤਾਂ ਗਾਂਧੀ ਜੀ ਦੁਆਰਾ post mission cheque, post mission cheque ਦਾ ਮਤਲਬ ਹੁੰਦਾ ਕਿ ਜਿਹਦੀ ਡੇਟ ਲੰਘੀ ਹੋਵੇ, ਯਾਨੀ ਕਿ ਐਕਸਪਾਇਰਡ, ਠੀਕ ਹੈ, ਐਕਸਪਾਇਰਡ। ਤਾਂ ਇਹਨੂੰ ਐਕਸਪਾਇਰਡ ਜਿਹੜਾ ਮਿਸ਼ਨ ਵੀ ਕਿਹਾ ਸੀਗਾ, ਠੀਕ ਹੈ। ਤਾਂ ਨੈਕਸਟ ਅਗਰ ਟੌਪਿਕ ਦੀ ਅਗਰ ਗੱਲ ਕਰੀਏ ਤਾਂ ਉਹ ਹੈ ਆਪਣੇ ਕੋਲ Quit India Movement। Quit India Movement ਯਾਨੀ ਕਿ ਭਾਰਤ ਛੱਡੋ ਅੰਦੋਲਨ। ਤਾਂ ਭਾਰਤ ਛੱਡੋ ਅੰਦੋਲਨ ਕਿਸ ਦੇ ਦੁਆਰਾ ਸ਼ੁਰੂ ਕੀਤਾ ਗਿਆ ਸੀ? ਗਾਂਧੀ ਜੀ ਦੁਆਰਾ ਸ਼ੁਰੂ ਕੀਤਾ ਗਿਆ ਸੀ, ਠੀਕ ਹੈ। ਕਦੋਂ ਕੀਤਾ ਗਿਆ ਸੀ? ਤਾਂ ਇਹ 8 ਅਗਸਤ 1942 ਦੇ ਵਿੱਚ, ਠੀਕ ਹੈ। 8 ਅਗਸਤ 1942 ਦੇ ਵਿੱਚ ਕੁਇਟ ਇੰਡੀਆ ਮੂਵਮੈਂਟ ਯਾਨੀ ਕਿ ਭਾਰਤ ਛੱਡੋ ਅੰਦੋਲਨ ਜਿਹੜਾ ਸੀ, ਇਹ ਸ਼ੁਰੂ ਕੀਤਾ ਗਿਆ ਸੀ। ਕਿਹਦੇ ਦੁਆਰਾ? ਗਾਂਧੀ ਜੀ ਦੁਆਰਾ ਸ਼ੁਰੂ ਕੀਤਾ ਗਿਆ ਸੀ। ਔਰ ਇਸ ਦੇ ਵਿੱਚ ਗਾਂਧੀ ਜੀ ਨੇ ਜਿਹੜਾ ਸੀ ਸਲੋਗਨ ਦਿੱਤਾ ਸੀ do ਔਰ ਡਾਈ ਦਾ, ਡੂ ਔਰ ਡਾਈ ਦਾ, ਠੀਕ ਹੈ। ਇਸ ਕੁਇਟ ਇੰਡੀਆ ਮੂਵਮੈਂਟ ਦੇ ਵਿੱਚ ਜਿਹੜਾ ਸੀ ਗਾਂਧੀ ਦੁਆਰਾ ਇਹ ਸਲੋਗਨ ਦਿੱਤਾ ਗਿਆ ਸੀ do ਔਰ ਡਾਈ ਦਾ। ਡੂ ਔਰ ਡਾਈ ਦਾ ਮਤਲਬ ਕਿ ਕਰੋ ਜਾਂ ਮਰੋ, ਠੀਕ ਹੈ, ਕਰੋ ਜਾਂ ਮਰੋ। ਤਾਂ ਇਹ ਨਾਰਾ ਜਿਹੜਾ ਸੀਗਾ ਗਾਂਧੀ ਜੀ ਦੁਆਰਾ ਦਿੱਤਾ ਗਿਆ ਸੀ। ਕਦੋਂ? ਕੁਇਟ ਇੰਡੀਆ ਮੂਵਮੈਂਟ ਦੇ ਤਹਿਤ, ਠੀਕ ਹੈ। ਤਾਂ ਜਦੋਂ ਇਹ ਮੂਵਮੈਂਟ ਜਿਹੜਾ ਸੀ ਗਾਂਧੀ ਜੀ ਦੁਆਰਾ ਸ਼ੁਰੂ ਕੀਤਾ ਗਿਆ ਸੀ ਔਰ ਇਸ ਦੇ 2 ਦਿਨ ਬਾਅਦ ਹੀ ਜਿਹੜਾ ਹੁੰਦਾ ਗਾਂਧੀ ਜੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਠੀਕ ਹੈ। ਉਸ ਸਮੇਂ ਗਾਂਧੀ ਜੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਇਸੇ ਕੁਇਟ ਇੰਡੀਆ ਮੂਵਮੈਂਟ ਨੂੰ ਹੀ ਆਪਾਂ ਕੀ ਹੈ ਲੀਡਰਲੈਸ ਮੂਵਮੈਂਟ ਦੇ ਨਾਮ ਨਾਲ ਵੀ ਜਾਣਦੇ ਹਾਂ, ਕਿਉਂਕਿ ਗਾਂਧੀ ਜੀ ਜਿਹੜੇ ਸੀਗੇ ਇਸ ਦੇ ਲੀਡਰ ਸਨ, ਉਹਨਾਂ ਦੁਆਰਾ ਸ਼ੁਰੂ ਕੀਤਾ ਗਿਆ ਸੀ ਔਰ ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਠੀਕ ਹੈ, ਤਾਂ ਇਸ ਤੋਂ ਬਾਅਦ ਇਸ ਮੂਵਮੈਂਟ ਨੂੰ ਜਿਹੜਾ ਹੈ ਲੀਡਰਲੈਸ ਮੂਵਮੈਂਟ ਦੇ ਨਾਮ ਨਾਲ ਜਾਣਿਆ ਜਾਣ ਲੱਗਾ। ਨੈਕਸਟ ਟੌਪਿਕ ਦੀ ਅਗਰ ਗੱਲ ਕਰੀਏ ਤਾਂ ਉਹ ਹੈ ਆਪਣੇ ਕੋਲ ਕੈਬਨਿਟ ਮਿਸ਼ਨ, ਠੀਕ ਹੈ। ਤਾਂ ਕੈਬਨਿਟ ਮਿਸ਼ਨ ਪਲਾਨ ਜਿਹੜਾ ਸੀਗਾ ਉਹ ਆਪਣੇ ਕੋਲ ਕਦੋਂ ਆਇਆ ਸੀ? ਇਹ ਆਇਆ ਸੀ 1946 ਦੇ ਵਿੱਚ, ਠੀਕ ਹੈ, ਜਿਸ ਦੇ ਤਹਿਤ ਆਪਣਾ ਅੱਜ ਦਾ ਜਿਹੜਾ ਹੈ ਸੰਵਿਧਾਨ ਆਪਾਂ ਦੇਖ ਰਹੇ ਹਾਂ, ਠੀਕ ਹੈ, ਪੜ੍ਹਦੇ ਹਾਂ ਉਹਨੂੰ ਆਪਾਂ, ਤਾਂ ਉਹ ਸੰਵਿਧਾਨ ਜਿਸ ਦੇ ਤਹਿਤ ਬਣਿਆ ਸੀ। ਤਾਂ ਇਹ ਉਹੀ ਮਿਸ਼ਨ ਹੈ ਜੀ, ਠੀਕ ਹੈ, ਕੈਬਨਿਟ ਮਿਸ਼ਨ ਪਲਾਨ। ਤਾਂ ਕੈਬਨਿਟ ਮਿਸ਼ਨ ਪਲਾਨ ਦੀ ਅਗਰ ਐਗਜ਼ੈਕਟ ਡੇਟ ਦੀ ਗੱਲ ਕਰੀਏ ਤਾਂ ਉਹ ਆਪਣੇ ਕੋਲ ਆਉਂਦੀ ਹੈ 16 ਮਈ 1946, ਠੀਕ ਹੈ। 16 ਮਈ 1946 ਦੇ ਵਿੱਚ ਕੈਬਨਿਟ ਮਿਸ਼ਨ ਪਲਾਨ ਆਇਆ। ਕੈਬਨਿਟ ਮਿਸ਼ਨ ਪਲਾਨ ਦਾ ਮਤਲਬ ਇਹ ਸੀ ਕਿ ਕੈਬਨਿਟ ਮਿਸ਼ਨ ਪਲਾਨ ਤਾਂ ਸੀ, ਬਟ ਇਸ ਦੇ ਤਹਿਤ ਜਿਹੜੇ ਸੀਗੇ ਤਿੰਨ ਮੈਂਬਰ ਜਿਹੜੇ ਸੀਗੇ ਉਹ ਆਪਣੇ ਭਾਰਤ ਦੇ ਵਿੱਚ ਆਏ ਸੀ, ਠੀਕ ਹੈ, ਜਿਨ੍ਹਾਂ ਨੂੰ ਆਪਣੇ ਭਾਰਤ ਦਾ ਸੰਵਿਧਾਨ ਲਿਖਣ ਦੇ ਲਈ ਭੇਜਿਆ ਗਿਆ ਸੀ। ਕੌਣ ਕੌਣ ਸੀਗੇ ਜੀ ਉਹ? ਫਸਟ ਸੀਗਾ ਆਪਣੇ ਕੋਲ ਪੈਥਿਕ ਲਾਰੈਂਸ, ਠੀਕ ਹੈ। ਸੈਕਿੰਡ ਸੀ ਆਪਣੇ ਕੋਲ ਏ ਵੀ ਅਲੈਗਜ਼ੈਂਡਰ, ਠੀਕ ਹੈ, ਏ ਵੀ ਅਲੈਗਜ਼ੈਂਡਰ, ਔਰ ਥਰਡ ਸੀਗੇ ਆਪਣੇ ਕੋਲ ਸਟੈਮਫੋਰਡ ਕ੍ਰਿਪਸ, ਠੀਕ ਹੈ, ਥਰਡ ਸੀਗੇ ਆਪਣੇ ਕੋਲ ਸਟੈਮਫੋਰਡ ਕ੍ਰਿਪਸ। ਤਾਂ ਇਹਨਾਂ ਤਿੰਨਾਂ ਨੂੰ ਜਿਹੜਾ ਸੀਗਾ ਉਹ ਕੈਬਨਿਟ ਮਿਸ਼ਨ ਪਲਾਨ ਦੇ ਤਹਿਤ ਭਾਰਤ ਵਿੱਚ ਭੇਜਿਆ ਗਿਆ ਕਿ ਆਪਾਂ ਆਪਣੇ ਜਿਹੜਾ ਹੈ ਭਾਰਤ ਦਾ ਜਿਹੜਾ ਹੈ ਉਹ ਸੰਵਿਧਾਨ ਇਹ ਲਿਖ ਕੇ ਆਉਣ। ਬਟ ਇਹ ਜਿਹੜੇ ਹੁੰਦੇ ਨੇ, ਕੀ ਕਰਦੇ ਨੇ ਕਿ ਭਾਰਤ ਦੇ ਵਿੱਚ ਆ ਕੇ ਜਿਹੜੇ ਹੁੰਦੇ ਨੇ ਇਹ ਆਪਣੇ ਆਪ ਜਿਹੜਾ ਹੈ ਸੰਵਿਧਾਨ ਨਹੀਂ ਲਿਖਦੇ। ਤਾਂ ਇਹਨਾਂ ਦੁਆਰਾ ਕੀ ਕੀਤਾ ਜਾਂਦਾ ਹੈ? ਇਹਨਾਂ ਦੁਆਰਾ ਭਾਰਤ ਦੇ ਵਿੱਚ ਆ ਕੇ ਕੁਛ ਜਿਹੜੇ ਮੈਂਬਰ ਨੇ ਉਹਨਾਂ ਨੂੰ ਸਿਲੈਕਟ ਕੀਤਾ ਜਾਂਦਾ, ਕੁਛ ਆਦਮੀ ਜਿਹੜੇ ਹੁੰਦੇ ਨੇ, ਕੁਛ ਔਰਤਾਂ, ਕੁਛ ਆਦਮੀ, ਠੀਕ ਹੈ, ਤਾਂ ਉਹਨਾਂ ਨੂੰ ਸਿਲੈਕਟ ਕੀਤਾ ਜਾਂਦਾ ਹੈ ਔਰ 300 ਕੁਛ ਜਿਹੜੇ ਨੇ ਆਪਣੇ ਕੋਲ ਇੱਥੇ ਮੈਂਬਰਸ ਜਿਹੜੇ ਨੇ ਉੱਥੇ ਸਿਲੈਕਟ ਕੀਤੇ ਜਾਂਦੇ ਨੇ ਉਹਦੇ ਵਿੱਚ, ਠੀਕ ਹੈ। ਤਾਂ ਇਸੇ ਤਰੀਕੇ ਨਾਲ ਜਿਹੜਾ ਇਹ ਅੱਗੇ ਚੱਲਦਾ ਹੈ, ਤਾਂ ਕਿਉਂਕਿ ਜਿਹੜੇ ਇਹ ਐਗਜ਼ੈਕਟ ਜਿਹੜੀ ਇਹਨਾਂ ਦੀ ਵੈਲਿਊ ਹੈ ਕਿ ਕਿੰਨੇ ਮੈਂਬਰਸ ਆਪਣੇ ਕੋਲ ਇਹਨਾਂ ਨੇ ਸਿਲੈਕਟ ਕੀਤੇ ਸੀਗੇ, ਠੀਕ ਹੈ, ਫਿਰ ਜਿਹੜੀ ਉਸ ਜਿਹੜੇ ਮੈਂਬਰਸ ਨੂੰ ਇਹਨਾਂ ਨੇ ਇਕੱਠਾ ਕੀਤਾ, ਠੀਕ ਹੈ, ਤਾਂ ਉਹਨਾਂ ਨੂੰ ਇੱਕ ਸਭਾ ਬਣਾਈ ਗਈ ਜਿਹਨੂੰ ਆਪਾਂ ਸੰਵਿਧਾਨ ਸਭਾ ਕਹਿੰਦੇ ਹਾਂ, ਕਿਉਂਕਿ ਸੰਵਿਧਾਨ ਨੂੰ ਬਣਾਉਣ ਵਾਲੀ ਇੱਕ ਸਭਾ ਸੀਗੀ ਨਾ, ਇੱਕ ਸਭਾ ਨੇ ਇਕੱਠੇ ਹੋ ਕੇ ਉਹਨਾਂ ਮੈਂਬਰਾਂ ਨੇ ਮਿਲ ਕੇ ਸੰਵਿਧਾਨ ਨੂੰ ਬਣਾਇਆ, ਤਾਂ ਉਸ ਸਭਾ ਨੂੰ ਆਪਾਂ ਸੰਵਿਧਾਨ ਸਭਾ ਦੇ ਨਾਮ ਨਾਲ ਜਾਣਦੇ ਹਾਂ, ਜਿਨ੍ਹਾਂ ਨੇ ਸੰਵਿਧਾਨ ਜਿਹੜਾ ਸੀ ਮਿਲ ਕੇ ਬਣਾਇਆ ਸੀ। ਤਾਂ ਇਸ ਦੀ ਜਿਹੜੀ ਅੱਜ ਦੀ ਕਲਾਸ ਹੈ ਆਪਣੀ, ਉਹ ਇਸ ਮਿਸ਼ਨ 'ਤੇ ਆ ਕੇ ਜਿਹੜੀ ਹੈ ਮਿਸ਼ਨ ਪਲਾਨ 'ਤੇ ਆ ਕੇ ਖਤਮ ਹੁੰਦੀ ਹੈ, ਠੀਕ ਹੈ। ਤਾਂ ਇੱਥੋਂ ਜਿਹੜਾ ਹੈ, ਇੱਥੋਂ ਆਪਾਂ ਜਿਹੜਾ ਅੱਗੋਂ, ਠੀਕ ਹੈ, ਕੈਬਨਿਟ ਮਿਸ਼ਨ ਪਲਾਨ ਤੋਂ ਅੱਗੇ ਜਿਹੜਾ ਆਪਣੇ ਕੋਲੇ ਟੋਪਿਕ ਸ਼ੁਰੂ ਹੋਏਗਾ ਉਹ ਆਪਣਾ ਪੋਲੀਟੀ ਦੇ ਵਿੱਚ ਐਡ ਹੋ ਜਾਂਦਾ, ਠੀਕ ਹੈ। ਉਹ ਆਪਣਾ ਕਿੱਥੇ ਐਡ ਹੋ ਜਾਂਦਾ? ਪੋਲੀਟੀ ਦੇ ਵਿੱਚ ਐਡ ਹੋ ਜਾਂਦਾ, ਕਿਉਂਕਿ ਹੁਣ ਜਿਹੜਾ ਹੈ ਆਪਣੇ ਕੋਲ ਕੈਬਨਿਟ ਮਿਸ਼ਨ ਪਲਾਨ ਆ ਗਿਆ। ਕੈਬਨਿਟ ਮਿਸ਼ਨ ਪਲਾਨ ਤੋਂ ਅੱਗੇ ਕੀ ਹੋਊਗਾ? ਕੈਬਨਿਟ ਮਿਸ਼ਨ ਪਲਾਨ ਦੇ ਵਿੱਚ ਪਰਸਨਸ ਜਿਹੜੇ ਹੁੰਦੇ ਨੇ ਉਹਨਾਂ ਨੂੰ ਸਿਲੈਕਟ ਕੀਤਾ ਜਾਊਗਾ, ਫਿਰ ਆਪਣੇ ਕੋਲ ਸੰਵਿਧਾਨ ਸਭਾ ਬਣੂਗੀ, ਸੰਵਿਧਾਨ ਸਭਾ ਅੱਗੇ ਸੰਵਿਧਾਨ ਲਿਖੂਗੀ। ਤਾਂ ਉਹ ਸਾਰਾ ਕੁਝ ਕਿੱਥੇ ਆ ਜਾਂਦਾ ਆਪਣੇ ਕੋਲ? ਉਹ ਟੋਪਿਕਸ ਆਪਣੇ ਕੋਲ ਪੋਲੀਟੀ ਦੇ ਵਿੱਚ ਐਂਟਰ ਹੋ ਜਾਂਦੇ। ਤਾਂ ਅੱਜ ਆਪਣੇ ਕੋਲ Indian gk ਜਿਹੜੀ ਹੈ ਕਲਾਸ ਇੱਥੇ ਆਪਣੇ ਕੋਲ ਖਤਮ ਹੁੰਦੀ ਹੈ, ਔਰ ਇਸ ਤੋਂ ਅਗਲੀ ਕਲਾਸ ਜਿਹੜੀ ਹੈ ਆਪਣੀ ਕੱਲ੍ਹ ਆਏਗੀ, ਉਹ ਆਪਣੀ ਪੋਲੀਟੀ 'ਤੇ ਆਏਗੀ, ਯਾਨੀ ਕਿ ਕੈਬਨਿਟ ਮਿਸ਼ਨ ਪਲਾਨ ਤੋਂ ਅੱਗੇ ਦੇ ਟੋਪਿਕਸ ਜਿਹੜੇ ਨੇ ਆਪਾਂ ਉਹ ਪੋਲੀਟੀ ਕਲਾਸ ਦੇ ਵਿੱਚ ਕਵਰ ਕਰਾਂਗੇ। ਤਾਂ ਅੱਜ ਦੇ ਲਈ ਇੰਨਾ ਹੀ। ਔਰ ਅਗਰ ਆਪਾਂ ਕੁਛ ਇੰਪੋਰਟੈਂਟ ਡੇਟਸ ਦੀ ਗੱਲ ਕਰੀਏ ਤਾਂ ਉਹ ਆਪਣੇ ਕੋਲ ਨੇ, ਜਿਵੇਂ ਕਿ ਆਪਣੇ ਕੋਲ ਡਾਇਰੈਕਟ ਐਕਸ਼ਨ ਡੇ ਦੀ ਆਪਾਂ ਗੱਲ ਕਰੀਏ ਤਾਂ ਆਪਣੇ ਕੋਲ 16 ਅਗਸਤ 1946 ਨੂੰ ਮਨਾਇਆ ਜਾਂਦਾ ਹੈ ਡਾਇਰੈਕਟ ਐਕਸ਼ਨ ਡੇ, ਠੀਕ ਹੈ। ਡਾਇਰੈਕਟ ਐਕਸ਼ਨ ਡੇ, ਜਦੋਂ ਕਿ ਬਹੁਤ ਸਾਰੇ ਮੁਸਲਿਮ ਅਤੇ ਹਿੰਦੂਆਂ ਦੀ ਜਿਹੜੀਆਂ ਹੱਤਿਆਵਾਂ ਕੀਤੀਆਂ ਗਈਆਂ ਸੀ, ਕਿਉਂਕਿ ਜਿਹੜੇ ਕੁਛ ਪਾਕਿਸਤਾਨ ਤੋਂ ਆਉਣ ਵਾਲੇ, ਠੀਕ ਹੈ, ਪਾਕਿਸਤਾਨ ਤੋਂ ਆਉਣ ਵਾਲੇ ਹਿੰਦੂ ਸੀ ਔਰ ਉੱਥੋਂ ਦੇ ਮੁਸਲਿਮਾਂ ਦੁਆਰਾ ਉਹਨਾਂ ਨੂੰ ਮਾਰ ਦਿੱਤਾ ਗਿਆ ਸੀ, ਔਰ ਕੁਛ ਇੱਧਰੋਂ ਪਾਕਿਸਤਾਨ ਵਿੱਚੋਂ ਮੁਸਲਿਮ ਜਿਹੜੇ ਸੀ ਉਹ ਪਾਕਿਸਤਾਨ ਜਾ ਇੱਧਰੋਂ ਭਾਰਤ ਦੇ ਵਿੱਚੋਂ ਜਿਹੜੇ ਮੁਸਲਿਮ ਸੀਗੇ ਉਹ ਪਾਕਿਸਤਾਨ ਜਾ ਰਹੇ ਸੀ, ਤਾਂ ਇੱਧਰ ਦੇ ਹਿੰਦੂਆਂ ਦੁਆਰਾ ਉਹਨਾਂ ਨੂੰ ਕੀ ਸੀ, ਮਾਰ ਦਿੱਤਾ ਗਿਆ ਸੀ। ਤਾਂ ਇਹਨੂੰ ਜਿਹੜਾ ਹੈ ਡਾਇਰੈਕਟ ਐਕਸ਼ਨ ਡੇ ਦੇ ਨਾਮ ਨਾਲ ਵੀ ਆਪਾਂ ਜਾਣਦੇ ਹਾਂ, ਠੀਕ ਹੈ। ਫਿਰ ਆਪਾਂ ਗੱਲ ਕਰੀਏ ਕਿ ਹਰੀਪੁਰਾ ਸੈਸ਼ਨ ਜਿਹੜਾ ਸੀ INC ਦਾ, ਉਹ ਹੋਇਆ ਸੀ 1938 ਦੇ ਵਿੱਚ, ਕਿਉਂਕਿ ਆਪਾਂ ਹਰੀਪੁਰਾ ਬਾਰੇ ਜਿਹੜੀ ਗੱਲ ਪਿੱਛੇ ਨਹੀਂ ਕੀਤੀ ਸੀ, ਕਿਉਂਕਿ ਜਿਹੜੇ ਆਪਣੇ ਕੋਲੇ ਆਪਾਂ ਸੈਸ਼ਨ ਤਾਂ ਗੱਲ ਕਰਕੇ ਆਏ ਸੀ INC ਦੇ, ਬਟ ਇਹਦਾ ਇੱਕ ਮੁੱਦਾ ਸੀਗਾ ਦੁਬਾਰਾ ਤੋਂ ਫਿਰ ਜਿਹੜਾ ਇਹਨਾਂ ਨੂੰ ਰਿਵਾਈਜ਼ ਕਰਵਾਉਣ ਦਾ ਕਿ ਜਿਹੜਾ ਹਰੀਪੁਰਾ ਸੈਸ਼ਨ ਸੀਗਾ ਇਹ INC ਦਾ 1938 ਦੇ ਵਿੱਚ ਹੋਇਆ ਸੀ। ਇਹਦੀ ਆਪਾਂ ਗੱਲ ਕਿਉਂ ਕਰ ਰਹੇ ਹਾਂ? ਕਿਉਂਕਿ ਇੱਕ ਆਪਣਾ ਟੋਪਿਕ ਰਹਿੰਦਾ ਸੀ ਜਿਹਦੇ ਬਾਰੇ ਆਪਾਂ ਹਮੇਸ਼ਾ ਪੜ੍ਹਦੇ ਹਾਂ, ਪਲੈਨਿੰਗ ਕਮਿਸ਼ਨ, ਠੀਕ ਹੈ। ਤਾਂ ਪਲੈਨਿੰਗ ਕਮਿਸ਼ਨ ਜਿਹੜੀ ਸੀਗੀ ਇਸ ਦਾ ਜਿਹੜਾ ਆਈਡੀਆ ਸੀਗਾ ਉਹ ਇਸੇ ਹਰੀਪੁਰਾ ਸੈਸ਼ਨ ਦੇ ਵਿੱਚ ਦਿੱਤਾ ਗਿਆ ਸੀ। ਠੀਕ ਹੈ, ਤਾਂ ਆਪਣੇ ਕੋਲ ਇਹ ਕੁਐਸਚਨ ਬਣ ਕੇ ਆ ਸਕਦਾ ਕਿ ਪਲੈਨਿੰਗ ਕਮਿਸ਼ਨ ਜਿਹੜੀ ਸੀ ਉਸ ਦਾ ਆਈਡੀਆ ਕਿਹੜੇ ਸੈਸ਼ਨ ਦੇ ਵਿੱਚ ਦਿੱਤਾ ਗਿਆ ਸੀ INC ਦੇ? ਤਾਂ INC ਦੇ ਹਰੀਪੁਰਾ ਸੈਸ਼ਨ ਦੇ ਵਿੱਚ ਦਿੱਤਾ ਗਿਆ ਸੀ। ਔਰ ਪਲੈਨਿੰਗ ਕਮਿਸ਼ਨ ਦੀ ਪ੍ਰਧਾਨਗੀ ਕੌਣ ਕਰਦਾ ਹੁੰਦਾ, ਇਹਦਾ ਚੇਅਰਮੈਨ ਕੌਣ ਹੁੰਦਾ ਜੀ? ਤਾਂ ਉਹ ਪ੍ਰੈਜ਼ੈਂਟ ਟਾਈਮ ਦਾ PM ਹੁੰਦਾ, ਯਾਨੀ ਕਿ ਪ੍ਰਾਈਮ ਮਿਨਿਸਟਰ ਹੁੰਦਾ ਹੈ। ਬਟ ਹੁਣ ਜਿਹੜਾ ਹੈ ਇਹ ਪਲੈਨਿੰਗ ਕਮਿਸ਼ਨ ਹੈ, ਠੀਕ ਹੈ, ਇਸ ਨੂੰ 2014 ਦੇ ਵਿੱਚ ਜਿਹੜਾ ਸੀ, ਇਸ ਨੂੰ 2014 ਦੇ ਵਿੱਚ ਜਿਹੜਾ ਹੈ ਖਤਮ ਕਰ ਦਿੱਤਾ ਗਿਆ ਸੀਗਾ ਦਸੰਬਰ ਦੇ ਵਿੱਚ। ਔਰ 2015 ਯਾਨੀ ਕਿ 1 ਜਨਵਰੀ 2015 ਨੂੰ ਜਿਹੜਾ ਸੀਗਾ ਆਪਣੇ ਕੋਲੇ ਨੀਤੀ ਆਯੋਗ ਦੀ ਸਥਾਪਨਾ ਜਿਹੜੀ ਸੀ ਉਹ ਕਰ ਦਿੱਤੀ ਗਈ ਸੀ। ਯਾਨੀ ਕਿ ਪਹਿਲਾਂ ਜਿੱਥੇ ਪਲੈਨਿੰਗ ਕਮਿਸ਼ਨ ਸੀ ਆਪਣੇ ਕੋਲੇ, ਉੱਥੇ ਹੁਣ 1 ਜਨਵਰੀ 2015 ਤੋਂ ਜਿਹੜਾ ਹੈ ਉਹ ਨੀਤੀ ਆਯੋਗ ਚੱਲ ਰਿਹਾ ਹੈ, ਜਿਸ ਦਾ ਚੇਅਰਮੈਨ ਵੀ ਆਪਣੇ ਕੋਲ ਕੌਣ ਹੈ? ਪ੍ਰੈਜ਼ੈਂਟ ਟਾਈਮ ਦਾ PM, ਯਾਨੀ ਕਿ ਪ੍ਰੈਜ਼ੈਂਟ ਟਾਈਮ ਦਾ ਪ੍ਰਾਈਮ ਮਿਨਿਸਟਰ। ਤਾਂ ਇਹ ਆਪਣੇ ਕੋਲ ਚੱਲ ਰਿਹਾ ਹੈ। ਤਾਂ ਕੱਲ੍ਹ ਦੀ ਕਲਾਸ ਦੇ ਵਿੱਚ ਆਪਾਂ ਕੈਬਨਿਟ ਮਿਸ਼ਨ ਪਲਾਨ ਤੋਂ ਅੱਗੇ ਦੇ ਟੌਪਿਕਸ ਜਿਹੜੇ ਨੇ ਉਹ ਸ਼ੁਰੂ ਕਰਾਂਗੇ। ਠੀਕ ਹੈ, ਅੱਜ ਦੀ ਕਲਾਸ ਦੇ ਲਈ ਇੰਨਾ ਹੀ। ਠੀਕ ਹੈ, ਔਰ ਨੈਕਸਟ ਕਲਾਸ ਜੋ ਆਪਣੀ ਰਹੇਗੀ ਉਹ ਪੋਲਿਟੀ ਟੌਪਿਕਸ ਤੇ ਰਹੇਗੀ। ਔਰ ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਠੀਕ ਹੈ, ਔਰ ਅਗਰ ਤੁਸੀਂ ਚੈਨਲ 'ਤੇ ਨਵੇਂ ਹੋ ਜਾਂ ਫਿਰ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ 'ਤੇ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਅੱਗੇ ਦੀਆਂ ਆਉਣ ਵਾਲੀਆਂ ਕਲਾਸਿਸ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਔਰ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰ ਦੇਣਾ। And thanks for watching again.